ਅੱਜ ਆਪਾਂ ਬਣਾਉਂਦੇ ਆ ਰਾਵਣ, ਫਟਾਫਟ ਰੈਡੀ ਕਰਕੇ ਤੁਹਾਨੂੰ ਵਿਖਾਉਨੇ ਆ।
ਹੁਣ ਅਜੀਬ ਕਰਕੇ ਬੈਠਾ ਜੇ। ਇਹ ਸਾਡੇ ਭਾਜੀ ਨੇ ਜਿਨ੍ਹਾਂ ਨੇ ਰਾਵਣ ਬਣਾਉਣਾ। ਹੁਣ ਇਹਦੇ 'ਚ ਬੰਬ ਭਰ ਰਹੇ ਆ, ਸੇਵਾ 'ਚ ਲੱਗੇ ਸਾਡੀ।
ਮੂੰਹ ਤੇ ਪਾਣੇ ਆ।
ਉਹ ਇੱਧਰ ਵੇਖੋ ਯਾਰ, ਇਹ ਲਾਲ ਬੰਬਾ ਤੜਤੜੀ ਲਾਇਆ, ਕਹਿੰਦਾ ਚੰਗੀ ਤਰ੍ਹਾਂ ਫੋੜਨਾ ਰਾਵਣ ਆਪਾਂ। ਐਂਡ ਆ ਨਾ, ਐਂਡ ਬਣਿਆ ਨਾ। ਹੋਰ ਗੱਲਾਂ ਦੀ ਗੱਲਾਂ, ਇਹ ਦੰਦ ਬੜੇ ਵਧੀਆ ਜੇ।
ਜਦੋਂ ਪਟਾਕੇ ਵੱਜਣਗੇ ਪਰ ਗਿਆ ਈ।
ਹਾਂ, ਤੇ ਹੁਣ ਕੀ ਕਰੀਏ? ਦੀਦੀ ਫੋਨ 'ਚ ਹੱਸ ਪੈਂਦੇ ਆ।
ਇਹ ਸਾਡਾ ਬੰਦਾ ਸ਼ੌਕੀਨ ਆ ਬਹੁਤ ਜ਼ਿਆਦਾ। ਲਓ ਜੀ,
ਹੈਲੋ,
ਲਓ ਜੀ, ਇੱਕ ਪੰਗਾ ਪੈ ਗਿਆ ਜੀ। ਉਹ ਭਾਪੇ ਨੂੰ ਆਵਾਜ਼ ਦੇ, ਕਿਤੇ ਕਿਤੇ ਭਾਜੀ ਨੇ ਜਾਵੇ ਕਿਤੇ ਆਪ ਛੱਡ। ਭਾਜੀ ਦੁਕਾਨ ਚੱਲ ਗਏ ਗੱਡੀ। ਲਓ ਜੀ, ਸਾਡੇ ਭਾਜੀ ਆ ਗਏ ਨੇ। ਕਿੰਨੇ ਦੀ ਆ? ਕਿੰਨਾ ਦੀ? ਅੱਛਾ, ਲਓ ਜੀ, ਗਲੀ 'ਚ ਸਾਰੇ ਜਣੇ ਬਾਹਰ ਆ ਗਏ ਨੇ। ਇਹ ਸਾਡੇ ਗਵਾਂਢੀ ਉਦੋਂ ਬਾਹਰ ਆਉਂਦੇ ਜਦੋਂ ਕੋਈ ਧਮਾਕਾ ਹੋਣ ਵਾਲਾ ਹੁੰਦਾ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਲਓ ਭਾਜੀ ਆ ਗਏ ਸਾਡੇ, ਲਓ ਭਾਜੀ। ਥੱਲੇ ਆਉਣੀ ਥੱਲੇ। ਲਓ ਜੀ, ਸਾਰੇ ਭੱਜ ਕੇ, ਕੰਨ ਹੋ ਗਏ ਬੰਦ ਬੱਚਿਆਂ ਦੇ। ਲਓ ਜੀ, ਆਹ ਵੇਖੋ ਵੀਡੀਓ ਬਣ ਰਹੀ ਆ ਬਹੁਤ ਜ਼ਬਰਦਸਤ।
ਨਹੀਂ ਨਹੀਂ, ਮੂੰਹ ਤੇ ਹੋਣਾ ਲੈ।
ਵੀ ਆਪਾਂ ਪੈ ਗਏ। ਬਣਿਆ ਬਣਾਤਾ ਵਲੌਗ, ਬਣਿਆ ਬਣਾਤਾ। ਕਹਿੰਦਾ ਪਿਆ ਕਿ ਗੱਲ ਸੁਣ, ਕਿੱਥੇ ਜਾ ਗਿਆ ਉਹ ਬਾਬੀ ਜੀ? ਉੱਤੇ ਖਲੋਤੇ ਨੇ ਜੀ।
ਰੱਖ ਕੇ ਆ ਜਾਓ।
ਆਹੋ ਉਵੇਂ you family, ਕੀ ਹਾਲ ਚਾਲ ਆ ਤੁਹਾਡਾ?
ਮੇਰਾ ਪਤਲਾ
ਅੱਜ ਆਪਾਂ ਬਣਾਉਂਦੇ ਆ ਰਾਵਣ, ਹਲੇ ਤਿਆਰ ਨਹੀਂ ਹੋਇਆ ਜੇ, ਥੋੜਾ ਟਾਈਮ ਲੱਗ ਗਿਆ ਵਾ ਤੇ 6 ਵੱਜਣ ਹੀ ਵਾਲੇ ਆ। ਫਟਾਫਟ ਰੈਡੀ ਕਰਕੇ ਤੁਹਾਨੂੰ ਵਿਖਾਉਨੇ ਆ ਤੇ ਬੰਬ ਬੁੰਬ ਪਾਉਨੇ ਆ ਤੇ ਬਾਕੀ ਤੁਹਾਨੂੰ ਸਮੀਨਾ ਵਿਖਾਉਂਦੀ ਆ ਵੀਡੀਓ ਬਣਾ ਕੇ।
ਆ ਤੁਹਾਨੂੰ ਰਾਵਣ ਦਾ ਬਣਾਵਾਂ ਦਿਖਾਵਾਂ ਮੂੰਹ। ਆ ਵੇਖੋ ਇੱਧਰ, ਹੁਣ ਅਜੀਬ ਕਰਕੇ ਬੈਠਾ ਜੇ।
ਇੱਧਰ ਭਾਈ ਦੇ ਫੋਟੋ ਲੈਣੀ ਇੱਧਰ
ਆ ਦੇਖੋ, ਤੇ ਇਹ ਸਾਡੇ ਭਾਜੀ ਨੇ ਜਿਨ੍ਹਾਂ ਨੇ ਰਾਵਣ ਬਣਾਉਣਾ। ਇਹ ਸਾਡੇ ਦੀਦੀ ਨੇ, ਇਹ ਬੜੇ ਨੇ ਰਸੋਈ 'ਚ ਸਾਡੇ ਵਾਸਤੇ ਚਾਹ ਤਿਆਰ ਕਰਦੇ ਪਏ ਆ।
ਜਿਨ੍ਹਾਂ ਨੇ
ਇਹ ਸਾਡਾ ਮੁੰਡਾ ਸੁੱਖ ਨਾਲ, ਆ ਮੇਰੀ ਕੁੜੀ ਤੇ ਇਹਨਾਂ ਦੀ ਕੁੜੀਆਂ ਗਈਆਂ ਹਲੇ ਟਿਊਸ਼ਨ ਤੇ। ਆ ਵੇਖੋ, ਹੁਣ ਇਹਦੇ 'ਚ ਬੰਬ ਭਰ ਰਹੇ ਆ।
ਮੂੰਹ ਤੇ ਪਾਣੇ ਆ।
ਉਹ ਦੇਖੋ,
ਆ ਵੀ ਹੈ, ਕੁਝ ਕਿਹਾ ਹੀ ਨਹੀਂ ਗਿਆ।
ਇਹ ਮੁੰਡਾ ਸਾਡਾ ਖੋਲ ਕੇ ਬੈਠਾ ਆ ਅਬੈਕਸ ਦਾ ਟੂਲ। ਅਬੈਕਸ ਦਾ ਟੂਲ ਹੈ ਨਾ।
ਆਹੋ ਬੱਬ।
ਇਹ ਬੰਬ ਫੜ ਕੇ ਬੈਠੀ। ਉਂਝ ਬੰਬ, ਉਂਝ ਵੇਖੋ, ਇਹਨੇ ਬੰਬ ਫੜੇ, ਜਦੋਂ ਇਹ ਵੱਜਣੇ ਨੇ ਭੱਜ ਜਾਣਾ ਵਾ। ਆ ਇਹਦੇ ਪਿਤਾ ਸ਼੍ਰੀ ਚੰਗੀ ਤਰ੍ਹਾਂ ਤੂੜੀ ਭਰਦੇ ਪਏ ਆ। ਲੋ ਜੀ, ਇਹਨੂੰ ਸਾੜਨ ਦੀ ਤਿਆਰੀ ਹੋ ਰਹੀ ਹੈ। ਕਿੰਨਾ ਕੁ ਟਾਈਮ ਲੱਗਣਾ ਜੀ?
ਹੁਣ ਵਧੀਆ ਤਿਆਰੀ ਇਹਨਾਂ ਦੀ।
ਬਸ 15 ਮਿੰਟ ਬਾਅਦ ਤੋਂ ਬਾਅਦ।
15 ਮਿੰਟ ਲੱਗਣੇ। ਫਿਰ ਆਪਾਂ ਤੁਹਾਨੂੰ ਇਹਨੂੰ ਖਿਲਾਰ ਕੇ ਨਾ ਬਾਹਰ, ਫਿਰ ਇਹਦੀ ਵੀਡੀਓ ਬਣਾ ਕੇ ਦਿਖਾਣੇ ਤੁਹਾਨੂੰ ਵੀ ਕਿੱਦਾਂ ਦਾ ਲੱਗਦਾ ਏ। ਠੀਕ ਹੈ ਜੀ, ਵਿਚਾਰੇ ਦਾ ਅੰਤਿਮ ਸੰਸਕਾਰ ਹੋਣ ਲੱਗਾ।
ਠੀਕ ਹੈ ਨਾ ਦੀਦੀ? ਤੇ ਆਹ ਵੇਖੋ, ਚਾਹ ਤਿਆਰ ਹੋ ਰਹੀ ਆ, ਪੈ ਗਈ ਜੇ ਕੱਪਾਂ 'ਚ। ਆਇਆ ਮੂੰਹ 'ਚ ਪਾਣੀ? ਆਹ ਸਾਡੇ ਦੀਦੀ ਆ, ਸੇਵਾ 'ਚ ਲੱਗੇ ਸਾਡੀ। ਉਹ ਇੱਧਰ ਵੇਖੋ ਯਾਰ,
ਐ ਵੇਖ।
ਆ ਸਾਡਾ ਮੁੰਡਾ ਕੀ ਲੈ ਕੇ ਆਇਆ ਵਾ? ਅੱਛਾ, ਇਹ ਲਾਲ ਬੰਬਾ ਦੀ ਤੜਤੜੀ ਲੈ ਆਇਆ, ਕਹਿੰਦਾ ਚੰਗੀ ਤਰ੍ਹਾਂ ਫੋੜਨਾ ਰਾਵਣ ਆਪਾਂ।
ਪਾਪਾ ਨਾ।
ਆ ਮੇਰੀ ਕੁੜੀ, ਇਹਨੂੰ ਬਸ ਨੱਚਣ ਤੋਂ ਸਿਵਾ ਹੋਰ ਕੋਈ ਕੰਮ ਨਹੀਂ ਹੈਗਾ, ਇਹਨੂੰ ਵਲੌਗ ਦੀ ਪਈ ਰਹਿੰਦੀ ਆ। ਚਲੋ ਠੀਕ ਹੈ ਜੀ, ਬੰਬ ਭਰ ਕੇ ਫਿਰ ਆਪਾਂ ਤੁਹਾਨੂੰ ਦਿਖਾਣੇ ਦੁਬਾਰਾ। ਓਕੇ ਜੀ। ਲੋ ਜੀ, ਰਾਵਣ ਨੂੰ ਕਰਤਾ ਜੇ ਇਹਨਾਂ ਨੇ ਸਿੱਧਾ ਤਿਆਰ। ਤੇ ਹੁਣ ਮੇਰੇ ਫੋਨ 'ਚ ਤਾਂ ਪੂਰਾ ਆਉਣ ਨਹੀਂ ਦਿਆ, ਮੈਂ ਪਿੱਛੇ ਹੋ ਕੇ ਵਿਖਾਉਣੀ ਤੁਹਾਨੂੰ। ਇਹ ਆਹ ਵੇਖਾ, ਆਹ ਵੇਖੋ, ਲੱਤਾਂ ਵਿਚਾਰੇ ਦੀਆਂ ਪਈਆਂ ਜੇ ਸਾਈਡ ਤੇ। ਆਹ ਵੇਖੋ, ਲੱਤਾਂ ਲਾਉਣੀਆਂ ਹਲੇ। ਠੀਕ ਹੈ ਜੀ, ਐਂਡ ਆ ਨਾ, ਐਂਡ ਬਣਿਆ ਨਾ। ਉਹ ਵੇਖੋ, ਤੜਤੜੀ ਕਰਦੇ ਪਏ ਭਾਜੀ। ਤੇ ਆਹ ਵੇਖੋ ਤੜਤੜੀ, ਇਹਨੂੰ ਹਾਰ ਬਣਾ ਕੇ ਪਾ ਦਿਓ।
ਨਿਕਲ ਜਾਣਾ ਹੀ ਬੰਬ। ਬੰਬ ਨਿਕਲ ਜਾਣਾ।
ਲਓ ਜੀ, ਇਹ ਹੁਣ ਤੜਤੜੀ ਲੱਗਣ ਜਾ ਰਹੀ ਆ। ਲਓ ਜੀ,
ਇੱਧਰ ਹਾਂ, ਇੱਧਰ। ਹਾਂ, ਸੇੜਾ ਪਾ ਦੋ। ਓਏ, ਬੁਲਾਉਂਦਾ ਮੈਨੂੰ।
ਲਓ ਜੀ, ਗੁਲਬੰਦ ਪਾਤਾ ਜੇ ਪਟਾਕਿਆਂ ਦਾ। ਹੋਰ ਗੱਲਾਂ ਦੀ ਗੱਲਾਂ, ਇਹ ਦੰਦ ਬੜੇ ਵਧੀਆ ਜੇ। ਲਓ, ਇਹ ਵੱਡਾ ਰਾਵਣ ਤੇ ਇਹ ਵੇਖੋ ਛੋਟਾ ਰਾਵਣ, ਤੇ ਆਹ ਸਭ ਤੋਂ ਛੋਟਾ ਰਾਵਣ, ਇਹ ਮੈਨੂੰ ਸਮਝ ਨਹੀਂ ਲੱਗੀ। ਆਹ ਵੇਖੋ ਜੀ, ਠੀਕ ਹੈ ਜੀ, ਇਹਨੂੰ ਆਪਾਂ ਤਿਆਰ ਕਰਕੇ ਪਹਿਲਾਂ ਰੱਖਤਾ ਸੀ, ਹੁਣ ਇਹ ਆਪਾਂ ਤਿਆਰ ਕਰਨ ਦੇ ਆ। ਹਾਂਜੀ ਹਾਂਜੀ, ਆਹ ਦੇਖੋ ਜੀ ਸਰਦਾਰ ਸਾਹਿਬ, ਸਰਦਾਰ ਸਾਹਿਬ ਕਾਇਮ ਹੋ?
ਉੱਥੇ ਪਈ ਹੋਣੀ ਆ। ਕੋਈ ਟੇਪ ਨਹੀਂ ਹੈਗੀ। ਮੈਂ ਕਹਿੰਦਾ ਐਂਡ ਰਾਵਣ ਐਂਡ, ਜਦੋਂ ਪਟਾਕੇ ਵੱਜਣਗੇ ਪਰ ਗਿਆ ਈ।
ਹਾਂ, ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਤੁਹਾਨੂੰ। ਲੋ ਜੀ, ਰਾਵਣ ਨੂੰ ਲੈ ਆਏ ਆਪਾਂ ਬਾਹਰ।
ਰਾਵਣ ਕਰਤਾ ਤਿਆਰ, ਮਾੜੀ ਜਿਹੀ ਅੱਗੇ ਆਓ।
ਲੋ,
ਨਹੀਂ ਆਉਣਾ।
ਮੈਨੂੰ ਪਤਾ ਤੂੰ ਕੁਛ ਨਹੀਂ ਕੀਤਾ, ਪਰ ਆਪਾਂ ਕੀ ਕਰ ਸਕਦੇ ਆ? ਜੋ ਦੁਨੀਆ ਨੇ ਰੀਤ ਬਣਾਈ, ਸਾਨੂੰ ਕਰਨਾ ਹੀ ਪੈਣਾ, ਕਰਨਾ ਹੀ ਪੈਣਾ।
ਦੁਨੀਆਦਾਰੀ ਨਿਭਾ ਰਹੇ ਆਪਾਂ, ਤੇ ਹੁਣ ਕੀ ਕਰੀਏ?
ਮੈਂ ਮੈਨੂੰ ਛੱਡ ਪਿਆ ਮੈਂ।
ਹੁਣ ਇਹ ਹਰ ਵਾਰੀ ਮਜਬੂਰ ਹੋ ਜਾਂਦੇ, ਪੈਰ ਸਾਨੂੰ ਅੱਗੇ ਰੱਖਣੇ ਪੈਂਦੇ ਆ। ਲੋ ਜੀ, ਰਾਵਣ ਹੋ ਗਿਆ ਸਾਡਾ ਤਿਆਰ। ਇਹ ਸਾਡੇ ਦੀਦੀ ਕੀ ਬੋਲ ਰਹੇ ਆ? ਦੀਦੀ ਫੋਨ 'ਚ ਹੱਸ ਪੈਂਦੇ ਆ।
ਉਹ ਭਲਾ ਗਾਣਾ
ਤੂੰ ਹੋਰ ਗੱਲਾਂ ਦੀ ਗੱਲਾਂ, ਰੰਗ ਬੜਾ ਸੋਹਣਾ ਪਾਇਆ ਈ।
ਲਓ ਜੀ, ਸਾਡਾ ਰੈਡੀ ਹੋ ਗਿਆ ਰਾਵਣ।
ਇਹ ਸਾਡੇ ਗੱਟੂ ਨੇ ਬਣਾਇਆ ਰਾਵਣ।
ਤੇ ਇਹ ਸਾਡਾ ਬੰਦਾ ਸ਼ੌਕੀਨ ਆ ਬਹੁਤ ਜ਼ਿਆਦਾ। ਇਹ ਕਹਿੰਦਾ ਰਾਵਣ ਡੈਡੀ ਲੈ ਕੇ ਹੀ ਆਉਣਾ ਵਾ, ਆਪਾਂ ਅੱਗ ਲਾਉਣੀ ਹੀ ਲਾਉਣੀ ਆ।
ਲਓ ਜੀ, ਸਾਰੀ ਗਲੀ ਹੋਣ ਦੀ ਤਿਆਰ, ਗੱਡੀਆਂ ਸਾਈਡ ਤੇ ਹੋਣ ਡੀਆਂ ਨੇ ਸਾਰੀਆਂ। ਤੇ ਹੁਣ ਇਹ ਗਲੀ 'ਚ ਵੇਖੋ ਰਸ਼ ਪੈਣਾ ਰਸ਼, ਤੇ ਪੂਰੀ ਧਮਾਕੇਦਾਰ ਆਈਟਮ ਚੱਲਣੀ ਆ ਆਪਣੀ। ਆਪਾਂ ਤੈਨੂੰ ਕੁਝ ਨਹੀਂ ਕਰ ਸਕਦੇ ਵੀਰ, ਤੈਨੂੰ ਜਾਣਾ ਹੀ ਪੈਣਾ ਜਿੱਥੇ ਤੈਨੂੰ।
ਯਾਰ, ਬਿੰਦੀ ਕਿੱਡੀ ਵਧੀਆ ਲੱਗੀ ਹੈ ਕਿਉਂ?
ਹਾਂ, ਸਜਾਇਆ ਬਹੁਤ ਵਧੀਆ ਰਾਵਣ ਨੂੰ।
ਹਾਂ, ਮੇਰੀ ਬਣਾਇਓ, ਮੇਰੀ ਵੀ ਬਣਾਓ।
ਆ ਲਓ ਜੀ। ਲੋਕੀ ਭੈਣ ਰਾਮ ਸੀਤਾ ਨਾਲ ਫੋਟੋ ਲਵਾਉਂਦੇ, ਕਹਿੰਦੀ ਮੈਂ ਰਾਵਣ ਨਾਲ ਫੋਟੋ ਲਵਾਉਣੀ ਆ। ਵੇਖੋ,
ਦੇ ਇੱਧਰ। ਹੈਲੋ,
ਦੱਸੋ,
ਹੈਲੋ।
ਹੱਦ ਕਰਤੀ ਹੱਦ।
ਉਹ ਹਾਲੇ ਸਾਡੇ ਬਾੜਾ ਜੇ।
ਵਲੌਗ ਤਿਆਰ ਹੋ ਗਿਆ
ਉਹਨਾਂ ਨੂੰ ਫੋਨ ਤੇ ਫੋਨ ਆ ਗਏ ਨੇ ਕਿ ਰਾਵਣ ਸਾੜੋ ਹੁਣ ਜਲਦੀ ਕਰ। ਲਓ ਜੀ, ਇੱਕ ਪੰਗਾ ਪੈ ਗਿਆ ਜੇ। ਭਾਈ ਉਹਨਾਂ ਨੂੰ ਕਿਹਾ ਸੀ ਗੱਡੀ ਸਾਈਡ ਤੇ ਲਾਉਣੀ ਆ, ਉਹ ਤੇ ਭਾਈ ਹਣੀ ਗੱਡੀ ਲੈ ਕੇ ਉਹ ਚੱਲ ਗਏ। ਮੈਨੂੰ ਲੱਗਦਾ ਇਹ ਦਰਬਾਰ ਸਾਹਿਬ ਦੀ ਸਰਾਂ 'ਚ ਲਾਉਣ,
ਦਰਬਾਰ ਸਾਹਿਬ ਦੀ ਸਰਾਂ ਚ ਲਾਉਣਗੇ।
ਪਾਰਕਿੰਗ ਤੇ ਲਾਉਣ ਚੱਲ ਗਏ ਗੱਡੀ। ਕਿਉਂ ਬਾਦਸ਼ਾਹ? ਉਹ ਭਾਪੇ ਨੂੰ ਆਵਾਜ਼ ਦੇ, ਕਿਤੇ ਕਿਤੇ ਭੱਜ ਨਾ ਜਾਵੇ ਕਿਤੇ ਆਪ ਛੱਡ ਦੇ।
ਭਾਈ ਨੂੰ ਕਹਿੰਦੇ ਇੱਥੇ ਗੱਡੀ ਲਾ ਕੇ ਆਂਦੇ ਤੇ ਕਿੰਨੇ ਆਉਣਾ ਸੀ ਗਲੀ ਚ ਨਾ।
ਉਹ।
ਜਾ ਪੁੱਤ, ਕਹਿ ਉਹਨਾਂ ਨੂੰ ਕਿ ਅੱਗੇ ਨਾ ਲੈ ਕੇ ਜਾਓ।
ਲਓ ਜੀ, ਸਾਡੇ ਭਾਜੀ ਆ ਗਏ ਨੇ, ਆਪਾਂ ਲਾਗੇ ਭੇਜਿਆ। ਭਾਈ, ਤੁਸੀਂ ਇੰਨੀ ਦੂਰ ਕਿੱਦਾਂ ਚੱਲ ਗਏ ਜੇ? ਔਰ ਜਾਓ ਯਾਰ, ਤੁਹਾਨੂੰ ਇੱਥੇ ਕਿਹਾ ਸੀ ਲਾਉਣ ਨੂੰ। ਤੇ ਤਿਆਰੀ ਹੁਣ ਲਿਆਓ ਮਾਚਿਸ ਲਿਆਓ ਫਿਰ ਲਾਈਏ ਉਹਨੂੰ ਅੱਗ।
ਹਲੋ ਹਲੋ ਹਲੋ। ਇਹਨਾਂ ਦੀ ਨਹੀਂ, ਇਹਨਾਂ ਦੀ, ਇਹਨਾਂ ਦੀ, ਇਹਨਾਂ ਦੀ ਤਾਈ ਬਣਾ।
ਕਿੰਨੇ ਦੀ ਆ? ਕਿੰਨਾ ਦੀ? ਅੱਛਾ,
ਓਏ ਆ ਲਓ ਸ਼੍ਰੀ ਰਾਮ ਜੀ, ਆ ਲਓ ਜਾਂ ਮੈਂ ਲਾ ਦੇ।
ਕਰਦੀ ਓਕੇ। ਲਓ ਜੀ, ਗਲੀ 'ਚ ਸਾਰੇ ਜਣੇ ਬਾਹਰ ਆ ਗਏ ਨੇ।
ਇੱਧਰ ਵੀ ਬਣਾਓ, ਆ ਨੁੱਕਰ ਚ ਖੜੇ ਜੇ, ਇਹਨਾਂ ਦੀ ਵੀ ਬਣਾਓ।
ਆਹ ਵੇਖੋ। ਲਓ ਜੀ, ਇਹ ਸਾਡੇ ਗਵਾਂਢੀ, ਇਹ ਸਾਡੇ ਗਵਾਂਢੀ ਉਦੋਂ ਬਾਹਰ ਆਉਂਦੇ ਜਦੋਂ ਕੋਈ ਧਮਾਕਾ ਹੋਣ ਵਾਲਾ ਹੁੰਦਾ।
ਭਾਬੀ ਸਾਡੇ ਗੇਟ ਦੇ ਪਿੱਛੇ ਖਲੋਏ।
ਉਹ ਤਾਂ ਨਹੀਂ ਬਾਹਰ ਆਉਂਦੇ ਹਨਾ।
ਮੈਂ ਨਹੀਂ ਆ।
ਇਹ ਪਤਾ ਨਹੀਂ ਕਿਹੜੀ ਵਾਰਤਾਲਾਪ ਕਰਨ ਲੱਗੇ ਆ।
ਆਪਾਂ ਨੂੰ ਤਰਸ ਵੀ ਆਉਂਦਾ ਆ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੀ ਕਰ ਸਕਦੇ ਆਪਾਂ?
ਹੁਣ ਤੇਰੇ ਕਰਮਾਂ 'ਚ ਲਿਖਿਆ ਹੈ।
ਲਵ ਭਾਈ ਆ ਗਏ ਸਾਡੇ, ਲਵ ਭਾਜੀ ਕਮਾਂਡੋ ਸਾਹਿਬ ਆ ਗਏ ਨੇ। ਹੁਣ ਰਾਵਣ ਚੁੱਕ ਕੇ ਲੈ ਕੇ ਜਾਣਗੇ। ਅੱਛਾ, ਪਿੱਛੋਂ ਗੁਰਪ੍ਰੀਤ ਭਾਈ ਆਓ ਯਾਰ, ਅੱਗ ਲਾਓ ਮਾਚਿਸ, ਅੱਗ ਲਾਓ ਯਾਰ।
ਚਲੋ
ਲਾ ਦੋ ਯਾਰ, ਟਾਈਮ ਜ਼ਿਆਦਾ ਹੋਈ ਜਾਂਦਾ ਜੇ।
ਪੇੜ ਤੇ, ਪੇੜ ਤੇ, ਪੇੜ ਤੇ।
ਉਹ ਪਹਿਲਾਂ ਨਹੀਂ ਤੇਰੇ ਲਾਣਾ ਹੀ।
ਓਏ ਤੇ ਪੇ ਪੇ ਪੇ, ਥੱਲੇ ਲਾਉਣੀ ਥੱਲੇ। ਆਓ ਭਾਜੀ, ਲਾਗੀ ਜਾ ਕੇ। ਲਓ ਜੀ, ਤਿਆਰ ਹੋਏ। ਧਿਆਨ ਨਾਲ। ਉਹ ਫੂਕ ਮਾਰ, ਫੂਕ ਮਾਰ, ਫੂਕ ਮਾਰ, ਫੂਕ ਮਾਰ, ਫੂਕ ਮਾਰ।
ਲਓ ਜੀ, ਹੁਣ ਕੰਮ ਘੈਂਟ ਹੋ ਗਿਆ ਜੇ ਤੇ ਪੈ ਗਈ ਜੇ ਹੁਣ ਅੱਗ। ਲੱਗੀ ਜੇ ਅੱਗ ਰਾਵਣ ਨੂੰ। ਉਹ ਅੱਗ ਬੁੱਝ ਗਈ ਯਾਰ। ਲੱਗੀ ਹੁਣ ਲੱਗੀ ਅੱਗ। ਭਾਜੋ ਭਾਜੋ। ਲਓ ਜੀ, ਸਾਰੇ ਭੱਜ ਕੇ, ਕੰਨ ਹੋ ਗਏ ਬੰਦ ਬੱਚਿਆਂ ਦੇ। ਉਹ ਵੇਖੀ ਯਾਰ, ਤੂੰ ਡੋਗੇ ਵਿਖਾਉਣ ਨਾ ਕੀ ਕਰਨੇ ਆ? ਉਹ ਇਹ ਤਾਂ ਧੂੰਆਂ ਨਿਕਲਣ ਡਿਆ ਗੇ। ਲੱਗੀ ਲੱਗੀ ਭਾਈ, ਅੱਗ ਲੱਗੀ ਜੇ।
ਡਰਦੀ ਆ।
ਉਹ ਲੱਗੀ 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 ਲੱਗੀ, ਬੰਬ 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 ਬੰਬ।
ਯਾਰ ਨਹੀਂ, ਥੋੜਾ ਉਹਨੂੰ ਵੱਡਾ।
ਲਓ ਜੀ। ਵੱਡਾ ਕਿਹਨੂੰ
ਲਾਗੇ ਤਾਂ ਕੈਮਰਾ ਤੇ ਕਰ ਲਓ।
ਲਓ ਜੀ, ਆ ਵੇਖੋ ਵੀਡੀਓ ਬਣ ਰਹੀ ਹੈ, ਬਹੁਤ ਜ਼ਬਰਦਸਤ ਸਟੇਟਸ ਪਏਗਾ ਉਹ ਸਨੈਪਚੈਟ ਤੇ।
ਤੂੰ ਧੂੰਆਂ ਛੱਡਣ।
ਉਹ ਲਵ, ਤੂੰ ਪਿੱਛੇ ਕਰਨੇ ਆ ਓਏ। ਲਓ ਜੀ, ਕੰਨ ਹੋ ਗਏ ਨੇ ਸਾਰਿਆਂ ਦੇ ਬੰਦ। ਬੰਬ ਫੁੱਟਣ ਹੀ ਵਾਲੇ ਨੇ ਬਸ। ਉਹ ਪੈ ਗਏ ਪੈ ਗਏ ਪੈ ਗਏ, ਬੰਬ ਤੇ ਵਾਧੂ ਪਾਏ ਆ। ਹੈ ਲੱਗੀ ਅੱਗ ਲੱਗੀ ਓਏ। ਉਹ ਨਹੀਂ।
ਨਹੀਂ ਨਹੀਂ, ਮੂੰਹ ਤੇ ਹੋਣਾ ਲੈ। ਉਹ ਗਿਆ ਹੀ।
ਓਏ ਓਏ, ਭੈਣ ਦੇ ਜਿਹੜਾ।
ਓਏ, ਉਹ ਹਵਾਈ ਹੋਈ ਤਾਂ ਨਹੀਂ ਪਾਈ ਜੇ?
ਉਹ ਨਹੀਂ, ਉਹ ਭੈਣ ਦਾ ਸਿਆਪਾ ਉਹ ਗਾ, ਉਹ ਭੈਣ ਚ ਪੈ ਗਿਆ ਸਿਆਪਾ, ਸਿਆਪਾ ਪੈ ਗਿਆ ਈ। ਉਹ ਕੰਨ ਬੰਦ ਹੋ ਗਿਆ ਭਰਾਵਾ। ਉਹ ਉੱਤੇ ਆ ਕੇ ਵੇਖਣੇ, ਉਹ ਕੰਨ ਬੰਦ ਕਰ ਲੋ। ਉਹ ਤੁਹਾਡੀ ਭਲੀ ਜਾਵੇ। ਓਏ ਓਏ, ਉਹ ਤੁਹਾਡੀ ਭਲੀ ਜਾਵੇ। ਓਏ ਓਏ ਓਏ, ਉਹ ਤੁਹਾਡੀ ਭਲੀ ਜਾਵੇ। ਓਏ ਹੋਏ ਹੋਏ ਹੋਏ।
ਨਹੀਂ ਲੱਗਾ, ਲੱਗੂਗਾ ਲੱਗੂਗਾ ਲੱਗੂਗਾ, ਕਿਹਨੇ ਲਾਈ?
ਉਹ ਵਿੱਚ ਲੱਗਾ ਜੇ। ਬਹੁਤ ਉਹ ਬੜੇ ਬੰਬ ਪਾਏ ਵੱਡੇ ਵੱਡੇ ਭਰਾਵਾ।
ਆਪਾਂ ਅੰਦਰ ਬਣਾਉਂਦੇ ਵੀ ਬਣਾਈਏ ਨਾ, ਅੰਦਰ ਸ਼ੁਰੂ ਕੀਤਾ ਸੀ।
ਬਣਿਆ ਬਣਾਤਾ ਵਲੌਗ ਬਣਿਆ ਬਣਾਤਾ। ਕਹਿੰਦਾ ਪਿਆ ਕਿ ਗੱਲ ਸੁਣ, ਕਿੱਥੇ ਜਾ ਗਿਆ ਵਾ?
ਲੱਗੇ ਛੋਟੇ ਨੂੰ ਲੱਗੀ?
ਨਹੀਂ ਨਹੀਂ, ਉਹਦੀ ਧੌਣ ਤੇ ਨਹੀਂ ਲੱਗੀ, ਧੌਣ ਤੇ ਬੰਬ ਪਾਏ ਹੋਏ ਯਾਰ।
ਧੌਣ ਕਰਕੇ ਆਵਾਂ।
ਹਾਂ, ਆਲਾ ਫੜ ਲਗਾ ਬੰਬ। ਓਏ ਹੋਏ ਹੋਏ, ਉਹ ਤੁਹਾਡੀ ਭਲੀ ਹੋਵੇ। ਓਏ ਹੋਏ ਭਾਜੀ, ਕਿਹੜੇ ਬੰਬ ਪਾਤੇ ਜੇ? ਇਹ ਮਗ ਉਹ ਸਿਆਪਾ ਵਾ ਅਗੇ ਹੋ ਗਏ ਆ, ਹੋ ਗਏ ਅਗੇ। ਲਓ ਜੀ, ਸਾਡੇ ਵੀਰ ਜੀ ਬੜੇ ਪਛਾਣ ਪਛਾਣ ਨੇ। ਉਹ ਭਾਜੀ, ਅੱਗੇ ਹੋ ਕੇ ਖਲੋ ਯਾਰ।
ਉਹ ਬਾਬੀ ਜੀ ਉੱਤੇ ਖਲੋਤੇ ਨੇ, ਜਿੰਦੇ ਦੀ ਵਾਈਫ ਉੱਤੇ ਖਲੋਤੇ ਨੇ। ਉਹ ਯਾਰ ਉਹਦੀ ਧੌਣ ਤੇ ਲੱਗੇ ਹੋਏ ਆ।
ਫੇਰ ਨਾ।
ਬੰਬ ਵੀ ਬੜੇ ਤਗੜੇ ਲਾਏ।
ਰੱਖ ਕੇ ਆ ਜਾਓ, ਰੱਖ ਕੇ ਆ ਜਾਓ।
ਭਾਜੀ ਵੀ ਦਾਰੇ ਚੱਲ ਗਏ, ਉਹ ਚੱਲ ਗਿਆ ਭਾਜੀ, ਉਹ ਚੱਲ ਗਿਆ, ਉਹ ਵੇਖੋ ਬੋਲਦੇ ਚੱਲ ਗਿਆ ਇਹ ਉਹ ਭਾਜੀ।
ਓਏ, ਇੱਕ ਕੰਨ ਮੈਂ ਬੰਦ ਕਰ ਦੂੰਗੀ ਨਾ।
ਰਾਵਣ ਦਾ ਬਣ ਗਿਆ ਭੜਥਾ। ਰਾਵਣ ਦਾ ਬਣ ਗਿਆ ਭੜਥਾ।
ਪਿੱਛੇ ਹੋ ਜਾਓ ਨਾ, ਪਿੱਛੇ।
ਪਿੱਛੇ ਨਹੀਂ ਜਾਣ ਦੋ।
ਆ ਵੇ, ਆ ਵੇ।
ਠੀਕ ਠੀਕ ਆ। ਆਹੋ, ਸਹੀ ਗੱਲ ਆ। ਭਾਜੀ, ਇਹ ਕੰਮ ਔਖਾ ਹੈਗਾ ਜੀ।
ਕਹਿੰਦੇ ਬੋਲਦੇ ਨਹੀਂ, ਚੱਲ ਗਏ।
ਲਓ ਜੀ, ਸਮਾਪਤੀ ਹੋ ਗਈ ਜੀ ਪਟਾਕਿਆਂ ਦੀ।
ਉਹ ਸਮਾਪਤੀ ਹੋ ਗਈ, ਰਾਵਣ ਸੜ ਗਿਆ। ਹੁਣ ਸੰਨੀ ਬਲੌਗਰ ਸਾਹਿਬ ਸਾਰੇ ਗਲੀ ਝਾੜੂ ਮਾਰਨਗੇ, ਸਫਾਈ ਕਰਨਗੇ।
ਆਹੋ। ਝਾੜੂ ਮਾਰ ਤੁਸੀਂ ਮਮਾ ਨਾਲ ਲੱਗਣਾ ਮੇਰੇ।
ਇਹ ਬਲੌਗਰ ਸਾਹਿਬ ਨੇ ਇੰਨੇ ਬੰਬ ਪਾਇਆ, ਜਿੰਨਾਂ ਦੇ ਜਿੰਨੇ ਢਿੱਡ 'ਚ ਨਹੀਂ ਪਏ ਹੋਏ, ਓਨੇ ਬੰਬ ਇਹਨਾਂ ਨੇ ਰਾਵਣ 'ਚ ਪਾਏ ਹੋਏ।
ਢਿੱਡ ਘਟ ਗਿਆ ਵਾ, ਹੁਣ ਨਹੀਂ ਕੁਛ ਕਹਿਣਾ। ਮੇਰਾ ਘਰ ਵਾਲਾ ਪਤਲਾ ਹੋ ਗਿਆ ਵਾ।
ਘਟ ਗਿਆ ਵਾ ਕਿਵੇਂ?
ਆਹੋ, ਉਵੇਂ ਉਵੇਂ ਹੀ, ਉਵੇਂ ਹੀ।
ਮੇਰਾ ਪਤਲਾ ਹੋ ਗਿਆ ਹੋਰ ਕੀ।
ਨਜ਼ਰ ਲੱਗੀ ਤਾਂ ਨਿੱਕਾ ਕਾਕਾ ਹੋ ਗਿਆ।
ਲਓ ਜੀ, ਹੁਣ ਕੰਮ ਓਕੇ ਰਿਪੋਰਟ ਆ, ਕਰ ਦਈਏ ਸਮਾਪਤੀ ਫਿਰ। ਲਓ ਜੀ, ਹੁਣ ਮਿਲਾਂਗੇ ਵਲੌਗ ਦੇ ਵਿੱਚ। ਬਾਕੀ ਜੇ ਕਿਸੇ ਨੇ ਸਫਾਈ ਕਰਨੀ ਤੇ ਸਾਰੇ ਜਾਣੇ ਪਹੁੰਚ ਜਾਣ ਇੱਥੇ। ਇਹ ਨੋ ਪੰਗਾ ਪੈ ਗਿਆ ਜੀ, ਰਾਵਣ ਬਾਰ ਬਾਰ ਸੜੀ ਜਾਣ ਡਿਆ ਜੀ। ਹੁਣੇ ਹੁਣੇ ਬੁੱਝ ਗਿਆ ਸੀ ਤੇ ਹੁਣ ਫੇਰ ਅੱਗ ਲੱਗ ਗਈ ਉਹਨੂੰ ਆਪਣੇ ਆਪ ਹੀ,
ਉਹ ਰਾਵਣ ਕਹਿੰਦਾ
ਆਪਣੇ ਆਪ।
ਉਹਨੂੰ ਅੰਦਰ ਹੀ ਅੰਦਰ ਅੱਗ ਲੱਗੀ ਹੋਈ ਆ।
ਨਹੀਂ ਨਹੀਂ, ਰਾਵਣ ਕਹਿੰਦਾ ਅੱਜ ਕੱਲ ਜਿੰਦੇ ਜਾਗਦੇ ਰਾਵਣ ਉਹ ਸਾੜੋ ਪਹਿਲਾਂ, ਮੈਨੂੰ ਬਾਅਦ ਚੋਂ ਅੱਗ ਲਾਇਓ।
<laughs>
ਹਾਂ ਤੇ।
ਇਹ ਵਲੌਗਰ ਸਾਹਿਬ ਗਲੀ 'ਚ ਝਾੜੂ ਮਾਰਦੇ ਪਏ। ਤੇ ਆਹ ਵੇਖੋ ਇਹਨਾਂ ਦੀ ਧਰਮ ਪਤਨੀ ਟੌਰ ਨਾਲ ਬੈਠੀ। ਤੇ ਵਲੌਗਰ ਸਾਹਿਬ ਵਿਚਾਰੇ ਵੇਖੋ ਕਿੰਨੇ ਦੁਖੀ ਨੇ ਵਹੁਟੀ ਤੋਂ।